ਸਤਿ ਸ਼੍ਰੀ ਅਕਾਲ ਦੋਸਤੋ, ਹੈਪੀ ਦੀਵਾਲੀ। ਦੀਵਾਲੀ ਦੀਆਂ ਸਭ ਸਭ ਨੂੰ ਲੱਖ ਲੱਖ ਮੁਬਾਰਕਾਂ, ਬੰਦੀ ਛੋੜ ਦਿਵਸ ਦੀਆਂ ਸਭ ਸਾਰਿਆਂ ਨੂੰ ਭਾਈ ਲੱਖ ਲੱਖ ਮੁਬਾਰਕਾਂ। ਲਓ ਜੀ, ਆਹ ਆਪਣੇ ਦੋਸਤ ਨੇ ਕੰਮ ਕਰਿਆ ਹੈ। ਬੁਰਜ ਮੌੜ ਤਲਵੰਡੀ ਰੋਡ ਤੇ ਖੁਸ਼ੀ ਦੇ ਆਰੇ ਕੋਲੇ ਕਾਸਮੈਟਿਕ ਦਾ ਸਮਾਨ, ਤੇ ਸਭ ਤੋਂ ਜਿਹੜੀ ਸਿਰੇ ਵਾਲੀ ਚੀਜ਼ ਹੈ ਦੋਸਤੋ, ਉਹ ਹੈਗਾ ਆਹ ਜਿਹੜਾ ਬਾਹਰਲੇ ਲੋਅਰ ਐਕਸਪੋਰਟ ਹੋ ਕੇ ਆਉਂਦੇ, ਐਡੇ ਵਧੀਆ, ਜਾਣੀ ਕਿ ਮੈਂ ਤਾਂ ਕੱਪੜਾ ਹੀ ਨਹੀਂ ਉਹ ਕਰਿਆ ਹੈ। ਮੰਨ ਲਓ ਆਪਾਂ ਲੈਂਦੇ ਹਾਂ, ਐਡੇ ਵਧੀਆ ਸਾਰੇ ਆਪਣਾ ਹੁੱਡੀਆਂ ਲਾ ਲਓ, ਟਰੈਕ ਸੂਟ ਲਾ ਲਓ ਤੇ ਲੇਡੀਜ਼ ਸੂਟ, ਜਿਹੜੇ ਮੋਟੇ ਸੂਟ ਲੇਡੀਜ਼ ਦੇ, ਦੇਖੋ ਕਿੱਡੇ ਡਿਜ਼ਾਈਨਦਾਰ ਸੋਹਣੇ ਸੋਹਣੇ, ਐਂ ਬਣ ਜੂਗਾ ਡਿਜ਼ਾਈਨ। ਠੀਕ ਹੈ ਜੀ, ਇਹ ਸਾਢੇ ਸੱਤ ਸੌ ਰੁਪਏ ਦਾ ਸੂਟ ਆ, ਬਹੁਤ ਸੋਹਣਾ ਸੂਟ ਹੈ। ਦੇਖੋ, ਬਾਜ਼ਾਰ ਨਾਲੋਂ ਕਿਤੇ ਸਸਤੇ ਰੇਟਾਂ ਤੇ ਬਹੁਤ ਵੈਰਾਈਟੀ ਪਈ ਹੈ ਇਹਨਾਂ ਕੋਲੇ। ਤੇ ਆਹ ਦੇਖੋ, ਜੈਂਟਸ ਮੁੰਡਿਆਂ ਵਾਸਤੇ ਜਿਹੜੇ ਲੋਅਰ ਪਾਉਂਦੇ ਆ, ਬਹੁਤ ਵਧੀਆ, ਬਾਹਲਾ ਵਧੀਆ। ਜੇ ਹੁਣ ਤੁਸੀਂ ਇੱਥੇ ਆ ਕੇ ਦੇਖੋਗੇ, ਇਹ ਸਾਢੇ ਤਿੰਨ ਸੌ ਰੁਪਏ ਦਾ ਲੋਅਰ ਹੈ, ਤੇ ਲੋਅਰ ਤੁਸੀਂ ਆਪ ਆ ਕੇ ਇੱਥੇ ਦੇਖੋਗੇ ਨਾ, ਇਹਦੇ ਹੱਥ ਲਾ ਕੇ ਇਹਨਾਂ ਇਹਦਾ ਤੁਸੀਂ ਚੈੱਕ ਕਰੋਗੇ ਕੱਪੜਾ, ਤਾਂ ਤੁਹਾਨੂੰ ਪਤਾ ਲੱਗੂ ਵੀ ਹਾਂ ਚੀਜ਼ ਵਾਕਈ ਹੈਗੀ ਹੈ। ਦੋਸਤੋ, ਆਹ ਦੇਖੋ, ਐਡੇ ਵਧੀਆ ਲੋਅਰ ਆ। ਦੇਖੋ ਤੁਸੀਂ, ਐਂ ਤਾਂ ਲੱਗਦੇ ਨਹੀਂ, ਜਿੱਪਾਂ ਜੁੱਪਾਂ ਚੰਗੀਆਂ ਲੱਗੀਆਂ, ਐਂ ਲੱਗਦਾ ਵੀ ਪੈਂਟ ਪਾਈ ਹੁੰਦੀ ਹੈ ਜਿਵੇਂ। ਆਹ ਦੇਖੋ ਦੋਸਤੋ, ਇਹ ਚੀਜ਼ਾਂ ਤੁਹਾਨੂੰ ਕਿੱਥੋਂ ਮਿਲਣਗੀਆਂ? ਮੌੜ ਤਲਵੰਡੀ ਰੋਡ, ਜਿਹੜਾ ਮੌੜ ਵਾਲਾ ਪੁਲ ਹੈ, ਹਰਿਆਲੀ ਕਿਸਾਨ ਬਾਜ਼ਾਰ ਵਾਲਾ ਪੰਪ ਹੈ, ਉੱਥੋਂ ਸਹੀ ਚਾਰ ਕਿਲੋਮੀਟਰ ਦੀ ਡਾਇਰੈਕਸ਼ਨ ਹੈ। ਖੁਸ਼ੀ ਦਾ ਆਰਾ, ਮੌੜ ਤਲਵੰਡੀ, ਤਖਤ ਸ੍ਰੀ ਦਮਦਮਾ ਸਾਹਿਬ ਦਾ ਮੇਨ ਰੋਡ ਦੇ ਉੱਤੇ ਹੀ ਸੋਨੀ ਮਾਨਸ਼ਾਹੀਆ ਗਾਰਮੈਂਟਸ ਕੱਪੜੇ ਦਾ ਕੰਮ ਕੀਤਾ ਹੈ। ਤੁਸੀਂ ਇੱਥੋਂ ਆ ਕੇ ਆਪਦਾ ਜੋ ਵੀ lower, T shirt, lady suit, ਗਰਮ ਸਰਦੀਆਂ ਵਾਲੀਆਂ ਕੋਟੀਆਂ, ਕੁਛ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਬ੍ਰਾਂਡਡ, ਨਾਨ ਬ੍ਰਾਂਡਡ ਕੋਈ ਆਈਟਮ ਨਹੀਂ, ਬ੍ਰਾਂਡਡ ਹੀ ਮਿਲਣੀ ਹੈ ਦੋਸਤੋ। ਕਿਉਂਕਿ ਹੁਣ ਮੈਂ ਤੁਹਾਨੂੰ ਕੀ ਕੀ ਦਿਖਾਵਾਂ, ਕੀ ਕੀ ਨਾ ਦਿਖਾਵਾਂ, ਤੁਸੀਂ ਆਇਆ ਆਪ ਆ ਕੇ ਜਦੋਂ ਇੱਥੇ ਦੇਖੋਗੇ, ਤੁਹਾਡਾ ਇੱਥੇ ਜੇ ਤੁਸੀਂ ਲੈਣ ਆਓਗੇ ਇੱਕ ਚੀਜ਼ ਤਾਂ ਲੈ ਕੇ ਜਾਓਗੇ ਦੋਸਤੋ ਪੰਜ ਚੀਜ਼ਾਂ, ਇਸ ਗੱਲ ਦੀ ਗਰੰਟੀ ਆਪਣੀ। ਆਹ ਦੇਖੋ, ਹੁਣ ਮੈਂ ਤੁਹਾਨੂੰ ਕੀ ਕੀ ਕੱਢ ਕੇ ਵਿਖਾਵਾਂ। ਆਹ ਦੇਖੋ, ਆਹ ਕੋਟ ਦੇਖੋ ਕੋਟਰੇ ਦਾ, ਦੇਖੋ ਦੋਸਤੋ, ਇੱਕ ਤੋਂ ਇੱਕ ਸਿਰਾ ਤੋਂ ਸਿਰਾ ਆਈਟਮ ਹੈ ਤੇ ਕੋਟਰੇਜ ਦਾ ਕੋਟ ਹੈ ਸਰਦੀਆਂ ਵਾਲਾ, ਤੇ ਇਹਦੀ ਕੀਮਤ ਕੀ ਹੈ? ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਇਆ। ਠੀਕ ਹੈ ਜੀ, ਜੇ ਊਂ ਆਪਾਂ ਸ਼ੋਰੂਮ ਚੋਂ ਲੈਣ ਜਾਈਏ ਤਾਂ ਆਪਾਂ ਨੂੰ ਇਹ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਨਹੀਂ ਮਿਲਦਾ। ਦੇਖੋ ਕੋਟ ਦੇਖੋ ਦੋਸਤੋ, ਬਹੁਤ ਸਿਰੇ ਦੀ ਆਈਟਮ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ, ਕਿਤੇ ਵੀ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ। ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਸੋਨੀ ਮਾਨਸ਼ਾਹੀਆ ਗਾਰਮੈਂਟਸ, ਮੌੜ ਤਲਵੰਡੀ ਰੋਡ, ਨੇੜੇ ਖੁਸ਼ੀ ਦਾ ਆਰਾ।
ਤੇ ਮੰਨ ਲਓ ਦਰਵਾਜ਼ਾ ਬਣਿਆ ਹੋਇਆ ਬਹੁਤ ਸੋਹਣਾ ਦੋਸਤੋ। ਦਰਵਾਜ਼ੇ ਦੇ ਵਿੱਚ ਬਾਈ ਨੇ ਆਪਣੇ ਨਵੀਂ ਦੁਕਾਨ ਕਰੀ ਹੈ। ਅੱਜ ਮਹੂਰਤ ਹੈ, ਸ਼ੁਭ ਮਹੂਰਤ ਹੈ। ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਹੁੰਚੇ ਹੋਏ ਹਾਂ। ਆਪਣਾ ਮਿੱਤਰ ਹੈ, ਤਾਂ ਕਰਕੇ ਉਹਦੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਅਸੀਂ ਵੀ ਇੱਥੋਂ ਹੁਣ ਅੱਜ ਕੱਪੜੇ ਲੈ ਕੇ ਜਾਵਾਂਗੇ ਤੇ ਤੁਸੀਂ ਵੀ ਆਓ। ਧੰਨਵਾਦ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਆਪਾਂ ਬਾਈ ਆਪਦੇ ਬੰਦੇ ਦਾ ਸਾਥ ਦਿਆ ਕਰੀਏ। ਇਹ ਵੀ ਇੱਕ ਆਪਣਾ ਇੱਕ ਕਿਸਾਨ ਭਰਾ ਹੈ, ਕਿਸਾਨ ਭਰਾ ਨੇ ਇੱਕ ਸਾਈਡ ਬਿਜ਼ਨਸ ਸ਼ੁਰੂ ਕੀਤਾ ਹੈ। ਆਪਾਂ ਸਾਰੇ ਜਾਣੇ ਇਹਦਾ ਸਾਥ ਦਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣਿਆਂ ਨੂੰ ਵੀ ਕਾਮਯਾਬ ਕਰ ਸਕੀਏ। ਧੰਨਵਾਦ, ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ।